ਤੂੰ ਆਏਂ ਵਜਾਉਂਦਾ, ਆਏਂ ਨਹੀਂ ਵਜਾਉਂਦਾ। ਹਾਂ।
ਉੱਪਰੋਂ ਵੱਜਦਾ, ਉੱਪਰੋਂ।
ਆ ਹੇਠਾਂ ਤੇ ਦੇਖਿਆ, ਹੋ ਗਈ ਨਾ ਬੇਸੁਰੀ, ਆ ਦੇਖ। ਹੋ ਗਈ ਬੇਸੁਰੀ, ਆ ਦੇਖ। ਆਏਂ ਵਜਾਉਂਦਾ ਤੂੰਬੀ। ਉੱਪਰੋਂ ਉਂਗਲੀ ਚਲਾਉਣੀ ਆ, ਕਿਸੇ ਨੇ ਵੀ ਚਲਾਉਣੀ ਆ, ਕੋਈ ਵੀ ਵਜਾਵੇ ਉੱਪਰੋਂ।
ਉਹ ਸੁਰਾਂ ਦੇ ਨਾਲ ਜਿੱਦਾਂ ਤਾਲ ਹੋ ਜਾਂਦੀ ਹੈ।
ਆ ਦੇ ਹੇਠਾਂ ਤੇ ਵਜਾਉਂਗੇ ਕਿਆ?
ਸੁਰ ਹੀ ਖਰਾਬ ਹੋ ਗਏ।
ਕਿੱਥੇ ਐਂ ਵੱਜੂਗੀ। ਹਾਂ। ਜਮਲੇ ਜਿਹੜੇ ਇੱਕ ਤਾਰ ਇੱਕ ਜਾਈ ਆ। ਪੈ ਗਈ ਬੋਲ ਪੂਰੇ।
ਤੇ ਜਲਾ।
ਹਾਂ।
ਫੇਰ ਪੁੱਠਾ ਹੋ ਗਿਆ, ਉਲਟਾ ਹੋ ਗਿਆ ਜੀ।
ਥੋੜੀ ਹੇਠਾਂ ਤੇ ਵੱਜਣੀ, ਹੇਠਾਂ ਤੇ ਛੂਹ ਕੇ ਜਾਵੇ, ਉੱਪਰ ਤੇ ਜ਼ਿਆਦਾ ਵੱਜਣੀ ਨਾ। ਤੁਸੀਂ ਨਹੁੰ ਰੱਖਿਆ ਹੁਣ ਤੱਕ।
ਇਹ ਖਾਲਸਾ ਜੀ ਸਿੱਖ ਰਹੇ ਆ ਜੀ ਤੂੰਬੀ ਤੁਹਾਤੋਂ?
ਹਾਂ, ਹਾਂ।
ਸਿੱਖ ਰਹੇ ਆ ਨਾ।
ਅੱਛਾ ਜੀ।
ਸਿੱਖਦੇ ਆਏ ਬਹੁਤ ਦੇਰ ਬਾਅਦ ਆ।
ਅੱਛਾ ਜੀ।
ਅਜੇ ਉੱਕਣੀ ਉਂਗਲੀ ਚੱਲਦੀ ਹੈ ਹੇਠ ਤੇ। ਜਿੱਕਣ ਦੱਸਿਆ ਤਾਂ ਨਾ ਵੀ ਆ ਦੇਖੋ, ਉੱਪਰੋਂ ਕਿਸੇ ਨੇ ਵੀ ਵਜਾਉਣੀ ਆ। ਹਾਂ, ਆ ਦੇਖੋ।
ਜੇ ਘੰਟਾ ਇੱਕ ਵੀ ਆਇਆ ਕਰੇ ਨਾ ਰੋਜ਼।
ਹਾਂ ਜੀ।
ਨਜ਼ਾਰੇ ਆ ਜੂਗੇ।
ਘਰੇ ਹੀ ਰਿਹਰਸਲ ਕਰੀ ਜਾਵੇ ਜੀ, ਘਰੇ ਹੀ, ਘਰੇ ਹੀ ਕਰੀ ਜਾਵੇ ਚਾਹੇ।
ਆਹ ਰੱਖ ਲੈ ਸੈੱਟ ਕੋਲ।
ਹਾਂ ਜੀ।
ਨਹੀਂ, ਪਹਿਲਾਂ 10 ਕੁ ਦਿਨ ਆਵੇ ਨਾ ਪਹਿਲਾਂ।
ਹਾਂ ਜੀ, ਹਾਂ।
ਹੇਠਾਂ ਤੇ ਨਹੀਂ, ਹੇਠਾਂ ਤੇ ਖੜਕਣ ਨਾ ਦਿਆ ਕਰ ਤੂੰਬੀ ਨੂੰ। ਹੇਠਾਂ ਆ ਮੇਰੀ ਇੰਨੀ ਖੜਕਦੀ ਆ, ਦੇਖੋ। ਆ ਦੇਖੋ, ਉੱਪਰ ਦੀ ਆਵਾਜ਼ ਆਉਂਦੀ ਨਾ, ਹੇਠਾਂ ਤੇ ਮਾੜੀ ਜਿਹੀ ਆਉਂਦੀ ਨਾ। ਬਸ ਐਕਣ ਵਜਾਉਣੀ ਆ,
10 ਉੱਪਰ ਤੇ ਦਿਨਾਂ ਦੇ ਵਿੱਚ ਜਾਣੀ ਹਾਂ, ਸਿੱਧਾ ਹੋ ਜਾਊਗਾ।
ਹਜੇ ਹੇਠਾਂ ਤੇ ਵੱਜਦੀ।
ਹਾਂ ਜੀ।
ਹਾਂ। ਹਾਂ, ਨਹੀਂ, ਨਹੀਂ। ਹੇਠਾਂ ਤੇ ਜ਼ਿਆਦਾ ਕਾ।
ਆ ਦੇ ਖੈਰ ਹਾਕਾਂ ਮਾਰਦੇ ਫਕੀਰ ਸਹਿਤੀ।
ਬੈਠ ਜਾਓ।
ਸੋ ਦੇਖੋ ਦੋਸਤੋ, ਇਸ ਤਰ੍ਹਾਂ ਉਸਤਾਦ ਜੀ ਕੋਲ ਚਾਹੇ ਵੱਡੀ ਉਮਰ ਦੇ, ਛੋਟੀ ਉਮਰ ਦੇ, ਹਰ ਇੱਕ ਉਮਰ ਦਾ ਵਿਅਕਤੀ, ਹਰ ਇੱਕ ਉਮਰ ਦਾ ਸੱਜਣ ਉਸਤਾਦ ਜੀ ਕੋਲ ਪੰਜਾਬੀ ਲੋਕ ਸਾਜ਼ ਸਿੱਖਣ ਵੀ ਆਉਂਦੇ ਆ ਤੇ ਖਰੀਦਣ ਵੀ ਆਉਂਦੇ ਆ। ਤੇ ਉਸਤਾਦ ਜੀ ਪੰਜਾਬੀ ਵਿਰਸੇ ਦੀ, ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਵੀ ਕਰਦੇ ਆ, ਬਣਾਉਂਦੇ ਵੀ ਆ ਤੇ ਪੰਜਾਬੀ ਮਾਂ ਬੋਲੀ ਨੂੰ ਫੈਲਾਉਂਦੇ ਵੀ ਆ। ਤੇ ਇੱਧਰ ਦੇਖੋ, ਉਸਤਾਦ ਜੀ ਨੇ ਇਕੱਲੇ ਪੰਜਾਬੀ ਲੋਕ ਸਾਜ਼ ਹੀ ਨਹੀਂ, ਪੰਜਾਬੀ ਲੋਕ ਸਾਜ਼ਾਂ ਦੀਆਂ ਨਾਲ ਨਾਲ ਪੰਜਾਬੀ ਲੋਕ ਵਿਰਸਾ, ਪੰਜਾਬੀ ਜਿਹੜੇ ਸਾਡੇ ਇਹ ਸੁਗਾਤਾਂ, ਸੰਦੂਕ, ਚਰਖੇ, ਮਧਾਣੀਆਂ, ਲਾਲਟੈਨਾਂ ਤੇ ਹੋਰ ਵੀ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਉਸਤਾਦ ਜੀ ਨੇ ਆਪ ਆਪਣੇ ਹੱਥੀਂ ਬੜੇ ਹੀ ਖੂਬਸੂਰਤ ਢੰਗ ਨਾਲ, ਬੜੇ ਹੀ ਖੂਬਸੂਰਤ ਸ਼ੌਂਕ ਨਾਲ ਇਹ ਸਜਾ ਕੇ ਰੱਖੀਆਂ ਹੋਈਆਂ। ਸੋ ਤੁਸੀਂ ਵੀ ਇੱਕ ਵਾਰ ਉਸਤਾਦ ਜੀ ਕੋਲ ਆਓ, ਤੇ ਆ ਕੇ ਵੇਖੋ ਉਸਤਾਦ ਜੀ ਦੇ ਸ਼ੌਂਕ ਨੂੰ, ਤੇ ਜਦੋਂ ਤੁਸੀਂ ਉਸਤਾਦ ਜੀ ਦੇ ਬਣੇ ਹੋਏ ਪੰਜਾਬੀ ਲੋਕ ਸਾਜ਼ਾਂ ਨੂੰ, ਇਹਨਾਂ ਪੰਜਾਬੀ ਤੋਹਫਿਆਂ ਨੂੰ, ਇਹਨਾਂ ਯਾਦਾਂ ਨੂੰ ਤੁਸੀਂ ਵੇਖੋਗੇ ਤਾਂ ਬਾਗੋ ਬਾਗ ਹੋ ਜਾਓਗੇ ਦੋਸਤੋ। ਤੇ ਨਾਲੇ ਇਹਨਾਂ ਚੀਜ਼ਾਂ ਨੂੰ ਵੇਖਣ ਲਈ, ਪੰਜਾਬੀ ਵਿਰਸੇ ਨਾਲ ਜੁੜਨ ਲਈ ਸਾਡੇ ਇਸ ਪੰਜਾਬੀ ਵਿਰਸੇ ਦੇ ਚੈਨਲ ਨੂੰ, jairam bela virsa channel, YouTube ਔਰ ਫੇਸਬੁੱਕ ਤੇ ਫੋਲੋ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਧੰਨਵਾਦ।